ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਆ ਗਏ ਹਾਂ ਫਿਰ ਤੋਂ ਇੱਕ ਫਨੀ ਤੇ ਘੈਂਟ ਜਿਹੀ ਵੀਡੀਓ ਲੈ ਕੇ। ਇਹ ਵੀਡੀਓ ਬੜੀ ਹੀ ਮਜ਼ੇਦਾਰ ਹੋਣ ਵਾਲੀ ਹੈ, ਲਾਸਟ ਤੱਕ ਬਣੇ ਰਹੋ। ਚਲੋ ਕਰਦੇ ਹਾਂ ਵੀਡੀਓ ਸ਼ੁਰੂ।
ਪੱਟੀ ਫਿਰਦਾ ਏ ਪੱਟੂ ਖੰਡ ਵਰਗੀ।
ਬਾਈ ਤੈਨੂੰ ਖੰਡ ਮਿਲ ਗਈ, ਸਾਨੂੰ ਕਿਉਂ ਜ਼ਹਿਰ ਖਵਾਉਣ ਨੂੰ ਫਿਰਦਾ? ਮਾਨ ਸਰਕਾਰ ਨੂੰ ਬੇਨਤੀ ਆ, ਹਰੇਕ ਘਰ ਇੱਕ ਇੱਕ ਬੋਤਲ ਸਪਰੇਅ ਦੀ ਭੇਜੀ ਜਾਵੇ।
ਗੁੱਡੀ ਮੇਰੀ ਪੂਰੀ ਸੀ ਚੜਾਤੀ ਪਿੰਡ 'ਚ।
ਮੈਨੂੰ ਲੱਗਦਾ ਹੁਣ ਮੈਨੂੰ ਵੀ ਬੀੜੀਆਂ ਪੀਣੀਆਂ ਸ਼ੁਰੂ ਕਰਨੀਆਂ ਪੈਣੀਆਂ।
Emotional damage.
ਮੈਨੂੰ ਚੌਂਕ 'ਚ ਖੜਾ ਕਰਕੇ ਮੇਰੀ ਛਾਤੀ 'ਚ ਲੱਤਾਂ ਮਾਰੋ।
ਮੰਨਣਾ ਪਊਗਾ ਤੇਰੇ ਮੇਰੇ ਪਿਆਰ ਨੇ, ਕੈਰੀ ਕੈਰੀ ਕੇਰਾਂ ਸੀ ਕਰਾਤੀ ਪਿੰਡ।
ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਨੇ। ਵੀਰ ਦੋ ਵਾਰ ਸੈੱਲ ਘਟ ਗਏ ਨੇ, ਹੁਣ ਤੂੰ ਮਾਰ ਕੇ ਦਮ ਲੈਣਾ।
ਰਾਹਾਂ ਤੇ ਫਿਰਦੀ ਕਾਲੀ ਡਿਫੈਂਡਰ ਤੇਰੀ।
ਕਿਸਮਤ ਕੁਸਮਤ ਕੁਝ ਨਹੀਂ ਹੁੰਦੀ, ਵਿਚੋਲੇ 'ਚ ਦਮ ਹੋਣਾ ਚਾਹੀਦਾ।
बात तो सही है।
ਅੱਗੇ ਹੀ ਟੈਨਸ਼ਨਾਂ ਬਹੁਤ ਨੇ ਭਰਾਵਾ, ਤੂੰ ਇੱਕ ਹੋਰ ਇੱਕ ਤੇ ਦੀਵਾ ਬਾਲੀ ਜਾਨਾ।
ਹੋ ਪਾਸਾ ਵੱਟਦਾ ਸੁੰਦਰੀਏ ਨੀ, ਮੈਂ ਮੰਨੀ ਫਿਰਦਾ ਮੌਤ ਨੂੰ ਰਾਣੀ।
ਬਾਈ ਮੈਨੂੰ ਬਲੌਕ ਮਾਰ ਦੇ, ਮੇਤੋਂ ਨਹੀਂ ਹੋਰ ਵੇਖਿਆ ਜਾ ਰਿਹਾ।
ये धोखा ये।
ਵੀਰ ਜਾ ਕਿਤੇ ਚੋਰੀ ਚਾਰੀ ਕਰ, ਕਿਹੜੇ ਕੰਮੀ ਪੈ ਗਿਆ।
ਮੈਨੂੰ ਦਿਸਦੀ ਸੁਪਨਿਆਂ ਚ ਨੀ ਜਿਉਣੇ ਵਾਉਣ ਦੀ ਬੰਦੇ ਖਾਣੀ।
ਸਪਲੈਂਡਰ ਦੀ ਰੇਸ ਫੁੱਲ ਕਰਕੇ ਸਾਡੇ ਉੱਤੇ ਚੜ੍ਹਦੇ ਬਾਈ ਬਣ ਕੇ। ਜੇ ਕੁੜੀਏ ਤੈਨੂੰ ਵਿਆਹ ਕਰਾ ਕੇ ਪਛਤਾਵਾ ਹੋ ਰਿਹਾ ਤਾਂ ਵਧੀਆ ਗੱਲ ਆ, ਹੋਣਾ ਵੀ ਚਾਹੀਦਾ।
ਉਹ ਮਿੱਤਰਾਂ ਤੇ ਡੁੱਲੀ ਫਿਰੇ ਖਿੱਲ ਵਰਗੀ,
ਬੇਬੇ ਕੋਈ ਜਾਦੂ ਟੂਣੇ ਕਰਵਾ ਕੇ ਦੇਖ ਲੈ, ਕੀ ਪਤਾ ਠੀਕ ਹੀ ਹੋ ਜੇ।
ਉੱਤੋਂ ਜੱਟਾਂ ਦੇ ਮੁੰਡੇ ਦੀ ਯਾਰੀ ਕਿੱਲ ਵਰਗੀ। ਓ ਜੰਮਦਾ।
ਬਚ ਜੋ ਬਚ ਜੋ, ਤੁਹਾਡੇ ਵਰਗੇ ਨੂੰ ਠੰਡ ਘਿਓ ਵਾਂਗੂ ਚੱਕਦੀ ਆ।
अबे साले।
ਪਤੰਦਰ ਬੇਬੇ ਨੂੰ ਆਟੇ ਦੀ ਚਿੜੀ ਵਾਂਗੂ ਮਰੋੜੀ ਜਾਂਦਾ। ਜੇ ਆਂਟੀ ਨੂੰ ਕੁਝ ਹੋ ਗਿਆ ਫਿਰ ਤੇਰੇ ਵਿੱਚ ਬੋਲਿਆ ਕਰੂਗੀ, ਫਿਰ ਤੂੰ ਤੰਗ ਹੋਣਾ।
बात तो सही है।
ਜਿੱਦਾਂ ਇਹ ਆਂਟੀ ਨੂੰ ਤੰਗ ਕਰਨ ਲੱਗਾ ਹੋਇਆ, ਆਂਟੀ ਵੀ ਮਨੋ ਮਨ ਕਹਿੰਦੀ ਹੋਣੀ ਆ,
मुझे अपने घर जाना है।
ਜ਼ੋਰਾਂ ਸਿਰੋਂ ਉੱਠਿਆ ਸਿਫਾਰਸ਼ਾਂ ਤੋਂ ਨਹੀਂ,
ਇਹਦੇ ਸਟੈਪ ਦੇਖ ਕੇ ਪਿੱਛੇ ਟੈਡੀ ਫਾਹਾ ਲੈ ਕੇ ਮਰ ਗਿਆ। ਬਾਈ ਫੇਸਬੁੱਕ ਤੇ ਪਾਇਆ ਕਰ, ਮੈਂ ਉਹ ਨਹੀਂ ਚਲਾਉਂਦਾ।
ਦੂਰ ਰਹਿੰਦਾ ਯਾਰ ਤੇਰਾ ਪਾਲਸ਼ਾਂ ਤੋਂ ਨਹੀਂ। ਮਿਹਨਤਾਂ ਨੇ ਮਾਰੀਆਂ ਉਹ ਛਿੱਟੇ ਨਹੀਂ ਮਾਰੇ।
ਹਟੀ ਨਾ ਜਿੰਨਾ ਚਿਰ ਤਰਸੇਮ ਜੱਸੜ ਛਾਤੀ 'ਚ ਲੱਤਾਂ ਨਹੀਂ ਮਾਰਦਾ। ਵੀਰ ਦਵਾਈ ਲਿਖਵਾ ਕੇ ਲੈ ਜਾ, ਅਗਲੇ ਜਨਮ 'ਚ ਠੀਕ ਹੋ ਜਾਏਗਾ।